Welcome ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ kabaddi365.com ਤੇ। ਅੱਜ ਅਸੀਂ ਗੱਲ ਕਰ ਰਹੇ ਹਾਂ ਕਬੱਡੀ ਦੇ ਪ੍ਰਸਿੱਧ ਖਿਡਾਰੀ Ajmer Jalal ਦੇ ਨਾਲ। ਅਜਮੇਰ ਜੀ, ਤੁਹਾਡਾ ਸਵਾਗਤ ਹੈ kabaddi365.com ਤੇ। ਤੁਹਾਡੇ ਲਈ ਸਭ ਤੋਂ ਪਹਿਲਾ ਕੁਐਸਚਨ, ਅਜਮੇਰ ਦੀ ਕਬੱਡੀ ਸ਼ੁਰੂ ਕਿੱਥੋਂ ਹੋਈ?
ਕਬੱਡੀ ਜੀ ਮੇਰੇ ਪਿੰਡ ਲੈਵਲ ਤੋਂ ਸ਼ੁਰੂ ਹੋਈ, ਕਿਉਂਕਿ ਮੈਂ ਪ੍ਰਾਇਮਰੀ ਸਕੂਲ 'ਚ ਪੜ੍ਹਦਾ ਸੀ। ਉੱਥੋਂ ਜਿਹੜੇ ਸਰਕਾਰੀ ਸਕੂਲ ਦੇ ਵਿੱਚ ਸਾਡੇ ਆਪਣੇ ਸੀਨੀਅਰ ਪਲੇਅਰ ਸੀ, ਉਹਨਾਂ ਨੂੰ ਦੇਖ ਕੇ ਹੌਲੀ ਹੌਲੀ ਵੀ ਉਹ ਵਧੀਆ ਕਬੱਡੀ ਖੇਡਦੇ ਸੀ, ਸਾਨੂੰ ਵਧੀਆ ਸੋਹਣੇ ਲੱਗਦੇ ਸੀ, ਆਪਣੇ ਪਿੰਡ ਦੇ ਸੀ, ਉਹਨਾਂ ਨੂੰ ਦੇਖ ਕੇ ਹੌਲੀ ਹੌਲੀ ਜ਼ਰੀਆ ਸ਼ੁਰੂ ਕੀਤਾ ਕਬੱਡੀ ਦਾ।
ਜੀ।
ਉਸ ਤੋਂ ਬਾਅਦ ਇਹ ਇੰਨਾ ਨਹੀਂ ਸੋਚਿਆ ਸੀ ਵੀ ਆਹ ਪਹੁੰਚਾਂਗੇ ਉਸ 'ਤੇ ਮੁਕਾਮ 'ਤੇ, ਪਰ ਉਹ ਉਦੋਂ ਸ਼ੌਂਕ ਦੇ ਤੌਰ 'ਤੇ ਪਹੁੰਚੇ ਅਤੇ ਸ਼ੁਰੂ ਕੀਤੀ ਸਕੂਲਾਂ 'ਚ। ਉਸ ਤੋਂ ਬਾਅਦ ਅਗਾਂਹ ਸੀਨੀਅਰ ਸੈਕੰਡਰੀ ਸਕੂਲ ਪੱਤੋ ਮੈਂ ਪੜ੍ਹਿਆ।
ਨੈਸ਼ਨਲ ਕਬੱਡੀ?
ਹਾਂਜੀ, ਨੈਸ਼ਨਲ ਸਟਾਈਲ ਕਬੱਡੀ।
ਪੱਤੋ।
ਹਾਂਜੀ, ਉਹ ਜਾਣੀ ਕਿ ਮੈਂ ਕਾਫੀ ਲੰਬੀ ਖੇਡਿਆ, ਉਹ ਕਪਤਾਨੀ ਵੀ ਕੀਤੀ ਉੱਥੇ।
ਹੂੰ ਹੂੰ
ਹਾਂਜੀ, ਅਤੇ ਉਸ ਤੋਂ ਬਾਅਦ ਮੈਂ ਗੁਰੂ ਨਾਨਕ ਕਾਲਜ ਪੜ੍ਹਿਆ, ਉੱਥੇ ਵੀ ਕਪਤਾਨੀ ਕੀਤੀ ਮੈਂ ਕਾਲਜ ਦੀ ਨੈਸ਼ਨਲ ਸਟਾਈਲ ਕਬੱਡੀ ਦੀ ਵੀ।
ਹੂੰ ਹੂੰ ਹੂੰ।
ਹਾਂਜੀ।
ਉਸ ਤੋਂ ਬਾਅਦ ਸਰਕਲ ਕਬੱਡੀ ਵੱਲ ਕਿਵੇਂ ਆਏ ਫਿਰ?
ਸਰਕਲ ਕਬੱਡੀ ਉਹਦੇ ਨਾਲ ਨਾਲ ਹੀ ਜਾਣੀ ਕਿ ਪਹਿਲਾਂ ਨੈਸ਼ਨਲ ਸਟਾਈਲ ਦਾ ਸ਼ੌਂਕ ਸੀਗਾ ਉਹਨਾਂ ਕੁ, ਹੌਲੀ ਹੌਲੀ ਜਾਣੀ ਕਿ ਜਿਹੜੀ ਆਪਣੇ ਪਿੰਡਾਂ ਦੇ ਵਿੱਚ, ਕਿਉਂਕਿ ਮਾਂ ਕਬੱਡੀ ਮਾਂ ਖੇਡ ਹੈ ਇਹ ਆਪਣੀ, ਅਤੇ ਇਹਦਾ ਜਰੀਆ ਕਰਕੇ ਵੀ ਆਪਣੇ ਹਰੇਕ ਬੰਦਾ ਕਬੱਡੀ ਖੇਡਦੇ ਖੇਡਦਾ, ਕੋਈ ਥੋੜ੍ਹੀ ਖੇਡੇ, ਕੋਈ ਬਾਹਲੀ ਖੇਡੇ, ਆਪਦੇ ਬਚਪਨ 'ਚ ਕੋਈ ਰੂੜੀਆਂ 'ਤੇ ਖੇਡਦਾ, ਕੋਈ ਪਲਾਟਾਂ 'ਚ ਖੇਡਦਾ, ਹਰੇਕ ਬੰਦਾ ਖੇਡਦਾ ਥੋੜ੍ਹੀ ਮੋਟੀ।
ਬਿਲਕੁਲ। ਹੂੰ
ਉਹਦਾ ਕਰਕੇ ਉੱਥੇ ਖੇਡਣਾ ਸ਼ੁਰੂ ਕੀਤਾ। ਇੱਕ ਆਪਣਾ ਪੁਰਾਣਾ ਪਲੇਅਰ ਸੀ, ਉਹ ਕਹਿੰਦਾ ਤੁਸੀਂ ਬਹੁਤ ਵਧੀਆ ਖੇਡਦੇ ਹੋ, ਵੀ ਤੁਸੀਂ ਬਾਹਰ ਵੀ ਖੇਡਣ ਜਾਇਆ ਕਰੋ।
ਹੂੰ ਹੂੰ
ਇੱਕ ਦੋ ਥਾਂ 'ਤੇ ਅਸੀਂ ਗਏ, ਵਧੀਆ ਫੋਰਮੈਸ ਦਿੱਤੀ ਅਤੇ ਇਹਦਾ ਵੱਧਦਾ ਵੱਧਦਾ ਜਾਣੀ ਕਿ ਰੁਝਾਨ।
ਜ਼ਿਆਦਾ ਤੁਸੀਂ ਚੰਗੀ ਤਰ੍ਹਾਂ ਕਬੱਡੀ ਨਾਲ ਜੁੜ ਗਏ।
ਹਾਂਜੀ ਹਾਂ, ਹਾਂਜੀ।
ਅਜਮੇਰ, ਉਹ ਜਦੋਂ ਸ਼ੁਰੂਆਤੀ ਦੌਰ ਸੀ ਉਦੋਂ ਕਿਹੋ ਜਿਹੀਆਂ ਖੁਰਾਕਾਂ, ਕਿਹੋ ਜਿਹੀ ਪ੍ਰੈਕਟਿਸ, ਕੀ ਚੱਲਦਾ ਸੀ ਜਦੋਂ ਤੁਸੀਂ ਖੇਡਣਾ ਸ਼ੁਰੂ ਕੀਤਾ?
ਉਦੋਂ ਬਸ ਇਹੀ ਹੁੰਦਾ ਸੀਗਾ ਜੀ ਵੀ ਆਪਣੇ ਗਰਾਊਂਡ ਵੀ ਨਹੀਂ ਵਧੀਆ ਹੁੰਦੇ ਸੀਗੇ ਉਸ ਟਾਈਮ ਦੇ ਵਿੱਚ, ਕਿਉਂਕਿ ਕਬੱਡੀ ਕੋਈ ਬਾਹਲਾ ਅਹਿਮੀਅਤ ਨਹੀਂ ਰੱਖਦੀ ਸੀਗੀ, ਜਿੰਨਾ ਕੁ ਲੋਕਾਂ ਨੂੰ ਸ਼ੌਂਕੀਆ ਤੌਰ 'ਤੇ ਖੇਡੀ ਜਾਂਦੀ ਸੀ ਥੋੜ੍ਹਾ ਟਾਈਮ, ਜਿੰਨਾ ਕੁ ਸ਼ੌਂਕ।
ਹੂੰ
ਉਹ ਤੋਂ ਬਾਅਦ ਆਪਦਾ ਬਿਜ਼ਨਸ ਕਰਦਾ ਸੀ, ਕੋਈ ਕੰਮ ਧੰਦਾ ਕਰਦਾ ਸੀ, ਕਬੱਡੀ ਦਾ ਕੋਈ ਰੁਜ਼ਗਾਰ ਨਹੀਂ ਸੀਗਾ।
ਹੂੰ
ਸ਼ੌਂਕ ਨਾਲ ਖੇਡਦੇ ਸੀ, ਉਹਨਾਂ ਕੋਲ ਗਰਾਊਂਡ ਵੀ ਖਰਾਬ ਹੁੰਦੇ ਸੀ, ਭੱਜੇ ਭੁੱਜੇ ਫਿਰਨਾ, ਜਿਵੇਂ ਸਕੂਲ ਲੈਵਲ 'ਤੇ ਹੁੰਦੇ ਆਪਾਂ, ਉਹ ਉਮਰ ਵੀ ਇਹੋ ਜਿਹੀ ਹੁੰਦੀ ਆ, ਭੱਜਣਾ, ਹੋਰ ਡੰਡ ਡੁੰਡ ਲਾ ਲੈਣੇ ਦੇਖ ਕੇ ਕਿਤੇ ਕਿੱਦਾਂ ਕਿੱਦਾਂ, ਵੀ ਇੰਨੀ ਕੁ ਪ੍ਰੈਕਟਿਸ ਹੁੰਦੀ ਸੀ।
ਹੂੰ ਹੂੰ
ਜਿਹੜੀ ਖੁਰਾਕ ਹੁੰਦੀ ਸੀ, ਆਪਾਂ ਮਾਤਾ ਦੁੱਧ ਰਿੜਕਦੀ ਹੁੰਦੀ ਸੀ, ਉਹ ਤੋਂ ਕਿਤੇ ਮੱਖਣੀ ਧਰਾ ਲਈ, ਰੋਟੀ 'ਤੇ ਧਰਾ ਲਈ, ਉਹ ਖਾ ਲਈ, ਜਾਂ ਮੈਂ ਇਹਦੇ ਨਾਲ ਕੀ ਚੋਈ ਜਾਂਦੇ ਆ ਤਾਂ ਆਪਾਂ ਉਹਦੇ ਤੋਂ ਦੁੱਧ ਪਵਾ ਲਿਆ, ਪੀ ਲਿਆ, ਜਾਂ ਥਣ ਨੂੰ ਮੂੰਹ ਲਾ ਲਿਆ, ਜਾਣੀ ਕਿ ਆਪਣੀ ਇਹ ਬਹੁਤ ਜ਼ਿਆਦਾ ਖੁਰਾਕ ਰਹੀ ਹੈ ਜਾਣੀ।
ਹੂੰ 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 ਹੂੰ।
ਹਾਂਜੀ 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 ਬਹੁਤ।
ਉਹ ਖੁਰਾਕ ਨੇ ਵੀ ਤੁਹਾਡੀ ਸਹਾਇਤਾ ਕੀਤੀ ਹੈ ਕਬੱਡੀ ਖੇਡ। ਅੱਛਾ ਅਜਮੇਰ, ਜਦੋਂ ਕਬੱਡੀ ਖੇਡਣ ਲੱਗ ਗਏ, ਵਿਦੇਸ਼ੀ ਦੌਰਾ ਜਾਂ ਬਾਹਰਲੇ ਦੇਸ਼ਾਂ 'ਚ ਜਾਣ ਲੱਗ ਗਏ, ਉੱਥੇ ਕਿਹੋ ਜਿਹਾ ਪਿਆਰ ਮਿਲਦਾ ਜਾਂ ਹੁਣ Ajmer Jalal ਨੂੰ ਕਿਹੋ ਜਿਹਾ ਪਿਆਰ ਮਿਲਦਾ ਪੰਜਾਬੀਆਂ ਤੋਂ ਕਬੱਡੀ ਦਾ ਕਰਕੇ?
ਹਾਂਜੀ। ਉਸ ਟਾਈਮ ਦੇ ਮੁਤਲਕ ਤਾਂ ਬਹੁਤ ਖੁਸ਼ੀਆਂ ਮਿਲੀਆਂ ਜੀ, ਜ਼ਿੰਦਗੀ 'ਚ ਕਿਤੇ ਸੁਪਨਾ ਵੀ ਨਹੀਂ ਲਿਆ ਸੀ ਵੀ ਆਪਾਂ ਕਿਤੇ ਉਦੋਂ ਆਪਣੇ ਘਰ ਦੇ ਵੀ ਇਹੋ ਜਿਹੇ ਮੀਡੀਅਮ ਹਾਲਾਤ ਸੀਗੇ, ਕੋਈ ਜ਼ਿਆਦਾ ਵਧੀਆ ਹਾਲਾਤ ਨਹੀਂ ਕਹਿ ਸਕਦੇ ਸੀਗੇ। ਕਬੱਡੀ ਨੇ ਬਹੁਤ ਮੈਨੂੰ ਦੇਣ ਦਿੱਤੀ, ਬਹੁਤ ਮੈਂ ਘੁੰਮਿਆ ਫਿਰਿਆ ਪੰਜਾਬ ਲੈਵਲ, ਇੰਡੀਆ ਲੈਵਲ 'ਤੇ, ਬਾਹਰਲੇ ਸੂਬਿਆਂ ਜਾਣੀ ਕਿ ਆਲ ਸਾਰੇ ਕੰਟਰੀਆਂ ਦੇ ਵਿੱਚ।
ਹੂੰ ਹਾਂ ਹੂੰ
ਜਦੋਂ ਮੈਂ ਕੈਨੇਡਾ ਗਿਆ, ਜਹਾਜ਼ ਤੱਕ ਕਿਤੇ ਸੋਚਿਆ ਨਹੀਂ ਸੀ, ਆਪਣਾ ਰਿਸ਼ਤੇਦਾਰ ਵੀ ਨਹੀਂ ਕਦੇ ਵੀ ਕੋਈ ਬਾਹਰ ਗਿਆ ਸੀ ਜਾਂ ਕੋਈ ਇਹੋ ਜਿਹੀ ਉਮੀਦ ਨਹੀਂ ਸੀਗੀ।
ਹੂੰ ਹੂੰ ਹੂੰ
ਤੇ ਬਹੁਤ ਵਧੀਆ ਲੱਗਿਆ ਉੱਥੇ, ਇੰਨਾ ਪਿਆਰ ਮਿਲਿਆ। ਪੁਰਾਣੇ ਪਲੇਅਰ ਸੀ ਜਿਨ੍ਹਾਂ ਨੇ ਮੈਨੂੰ ਸੱਦਿਆ ਸੀ। ਮਿਨਿਸਟਰੀ ਪਰਮਿਟ ਤੇ ਗਿਆ, ਮੇਰਾ ਵੀਜ਼ਾ ਫਿਰ ਵੀ ਨਹੀਂ ਲੱਗਿਆ ਸੀਗਾ।
ਤੁਸੀਂ ਇੰਗਲੈਂਡ ਗਏ ਪਹਿਲੀ ਵਾਰ?
ਕੈਨੇਡਾ ਗਿਆ ਸੀ ਪਹਿਲੀ।
ਕੈਨੇਡਾ ਗਏ।
ਹਾਂ, ਹਾਂਜੀ ਹਾਂਜੀ। ਉੱਥੇ ਬਹੁਤ ਵਧੀਆ ਪਰਫਾਰਮੈਂਸ ਰਹੀ, ਬਹੁਤ ਲੋਕਾਂ ਨੇ ਪਿਆਰ ਦਿੱਤਾ, ਪੈਸੇ ਵੀ ਉੱਤੋਂ ਇਕੱਠੇ ਕਰਕੇ ਦਿੱਤੇ, ਜਿੰਨਾ ਵੀ ਹੋ ਸਕਿਆ ਬਹੁਤ ਵਧੀਆ ਪਿਆਰ ਦਿੱਤਾ ਲੋਕਾਂ ਨੇ, ਇੱਜ਼ਤ ਮਾਨ ਵੀ ਦਿੱਤੀ, ਸ਼ਾਪਿੰਗ ਵੀ ਕਰਾਈ। ਪਰ ਅੱਜ ਦਾ ਤੇ ਉਦੋਂ ਦਾ ਲੱਖਾਂ ਕੋਹਾਂ ਦਾ ਕਬੱਡੀ ਦਾ ਫਰਕ ਪੈ ਗਿਆ ਇੰਨੇ ਕੁ ਟਾਈਮ ਦੇ ਵਿੱਚ।
ਪਹਿਲੀ ਵਾਰ ਕਿਹੜੇ ਸਾਲ 'ਚ ਤੁਸੀਂ ਗਏ?
2002 ਦੇ ਵਿੱਚ।
2002 ਦਾ ਤੇ ਲਾਸਟ ਵਾਰੀ ਹੁਣ ਤੁਸੀਂ ਮੇਰੇ ਖਿਆਲ 'ਚ 2009 11 'ਚ ਤੁਸੀਂ ਜਾ ਕੇ ਆਏ ਹੋ।
11।
ਉਹਦਾ ਫਰਕ ਮਹਿਸੂਸ ਕਰ ਰਹੇ ਹੋ ਉੱਥੋਂ ਦੀ ਕਬੱਡੀ ਦੇ ਵਿੱਚ ਵੀ, ਉੱਥੋਂ ਦੇ ਲੋਕਾਂ ਦੇ ਪਿਆਰ 'ਚ ਵੀ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਹੋ ਜਿਹਾ, ਕੀ ਫਰਕ?
ਕਿਉਂਕਿ ਜੀ ਹੁਣ ਪਲੇਅਰ ਬਹੁਤ ਜ਼ਿਆਦਾ ਹੋ ਗਏ। ਪਲੇਅਰ ਇੱਕ ਕਬੱਡੀ ਇੱਕ ਸ਼ੌਂਕ ਨਹੀਂ ਰਹਿ ਗਿਆ, ਹੁਣ ਇੱਕ ਬਿਜ਼ਨਸ ਬਣਾ ਲਿਆ ਲੋਕਾਂ ਨੇ।
ਹੂੰ ਹੂੰ
ਜਾਂ ਕੋਈ ਘਰੋਂ ਉਹੋ ਜਿਹਾ ਬੰਦਾ ਵੀ ਉਹ ਕਹਿੰਦਾ ਵੀ ਤੂੰ ਕਬੱਡੀ ਖੇਡਣੀ ਆ, ਵੀ ਸ਼ਾਇਦ ਆਪਣੀ ਵੀ ਜ਼ਿੰਦਗੀ ਬਣ ਜੇ ਇਸ ਚੀਜ਼ ਨਾਲ।
ਹੂੰ ਹੂੰ
ਤੇ ਪਲੇਅਰ ਜ਼ਿਆਦਾ ਹੋ ਗਏ, ਕੁਝ ਪਲੇਅਰਾਂ ਤੋਂ ਵੀ ਗਲਤੀਆਂ ਹੁੰਦੀਆਂ, ਕੁਝ ਪਲੇਅਰ ਨਹੀਂ ਸੱਦੇ ਜਾਂਦੇ, ਉੱਥੇ ਸਪੇਅਰ ਸੱਦੇ ਜਾਂਦੇ ਆ, ਪ੍ਰਮੋਟਰ ਪੈਸੇ ਲੈ ਲੈਂਦੇ ਆ ਜਾਂ ਜੋ ਵੀ ਆ, ਗਲਤ ਹੋ ਰਿਹਾ ਗਲਤ ਢੰਗ ਨਾਲ, ਕੋਈ ਉੱਥੇ ਪਲੇਅਰਾਂ ਤੋਂ ਵੀ ਗਲਤੀਆਂ ਕਰਦੇ ਆ।
ਹੂੰ
ਉਦੋਂ ਪਲੇਅਰ ਜਿਹੜੇ ਦੁਨੀਆ ਦੇ ਸਟਾਰ ਹੁੰਦੇ ਸੀ, ਵੀ ਤਕੜੇ ਹੀ ਹੁੰਦੇ ਸੀ, ਲੋਕ ਇੱਥੇ ਵੀ ਉਹਨਾਂ ਨੂੰ ਚਾਹੁੰਦੇ ਸੀ, ਬਾਹਰ ਵੀ ਚਾਹੁੰਦੇ ਸੀ ਵੀ ਇਹ ਖੇਡਣਾ ਆਉਣਾ ਚਾਹੀਦਾ ਸੀ, ਇਹਨਾਂ ਨੂੰ ਦੇਖਣਾ ਮੰਗਦੇ ਆ, ਕਿਉਂ ਉਹਨਾਂ ਨੂੰ ਉਨਾ ਹੀ ਵੱਧ ਪਿਆਰ ਮਿਲਦਾ ਸੀ ਤੇ ਬਹੁਤ ਕੁਝ ਦਿੰਦੇ ਸੀ ਲੋਕ।
ਹੂੰ ਹੂੰ
ਪਰ ਅੱਜ ਲੋਕ ਜਿਹੜੇ ਕਬੱਡੀ ਦੇ ਨਾਲ ਜੁੜੇ ਆ, ਪਰ ਕਬੱਡੀ ਨੂੰ ਪਿਆਰ ਉਨਾ ਹੀ ਕਰ ਰਹੇ ਆ, ਪਰ ਉਹ ਕਬੱਡੀ ਵਾਲੇ ਪਲੇਅਰ ਨੂੰ ਜਾਂ ਕਿਸੇ ਨੂੰ ਕੋਈ ਘਰੇ ਲਿਆ ਕੇ ਨਹੀਂ ਰਾਜੀ, ਕੋਈ ਪੈਸਾ ਨਹੀਂ ਦਿੰਦਾ।
ਹੂੰ
ਕਲੱਬਾਂ ਦਾ ਵੀ ਬਹੁਤ ਬੁਰਾ ਹਾਲ ਆ, ਜਾਣੀ ਕਿ ਥੋੜ੍ਹੇ ਪਲੇਅਰ ਆ ਜਿਹੜੇ 10 ਕੁ ਪਲੇਅਰ ਆ ਪੈਸਾ ਕਮਾ ਰਹੇ ਆ ਅੱਜ ਕਬੱਡੀ ਤੋਂ।
ਹੂੰ 10%।
10 15 ਪਲੇਅਰ ਆ, ਬਾਕੀ ਜਿਹੜਾ ਸ਼ੌਂਕੀਆ ਤੌਰ ਤੇ ਖੇਡੀ ਜਾਂਦੇ ਆ, ਪਰ ਜਿੰਨੇ ਖਰਚੇ ਹੋ ਰਹੇ ਆ ਕਬੱਡੀ ਦੇ ਪਲੇਅਰ ਕਰ ਰਹੇ ਆ, ਪਰ ਉਹਨਾਂ ਨੂੰ ਕੋਈ ਕੀਮਤ ਨਹੀਂ ਮਿਲ ਰਹੀ, ਬਸ ਸਰੀਰ ਹੀ ਉਹਨਾਂ ਦੇ ਜਾ ਰਹੇ ਆ।
ਹੂੰ ਮਤਲਬ ਕਬੱਡੀ ਦੇ ਵਿੱਚ ਇਹ ਤੋਂ ਤੁਹਾਡਾ ਕਹਿਣ ਦਾ ਮਤਲਬ ਇਹੀ ਹੋ ਗਿਆ ਵੀ ਕਬੱਡੀ ਖੇਡਦੇ ਹੋਏ ਪਲੇਅਰਾਂ ਨੂੰ ਵੀ ਘਾਟੇ ਹੈਗੇ ਆ ਕਿਸੇ ਕਿਸਮ ਦੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਜਿਹੜਾ ਬੰਦਾ ਜਿਹੜੀ ਲਾਈਨ ਦੇ ਵਿੱਚ ਜੁੜਿਆ ਉਹਨੂੰ ਹੀ ਪਤਾ ਉਹਦੀ ਲਾਈਨ ਦਾ ਕੀ ਹਾਲ।
ਹਾਂ, ਕਿਸ ਹੂੰ ਕੀ ਕਿਵੇਂ, ਕੀ ਗੱਲ ਕਹਿਣਾ ਚਾਹੁੰਦੇ ਤੁਸੀਂ, ਖੁੱਲ ਕੇ ਕਹੋ।
ਕਿਉਂਕਿ ਵੀ ਕਬੱਡੀ ਦੇ ਵਿੱਚ ਹੁਣ ਸਾਰੇ ਕਹਿੰਦੇ ਡਰੱਗ ਆ ਗਈ, ਆ ਗਈ ਜਾਂ ਜੋ ਵੀ ਚੱਲਦਾ ਸਾਰਾ ਕੁਛ, ਕੋਈ ਝੂਠ ਨਹੀਂ ਬੋਲਦਾ।
ਮੈਚ ਫਿਕਸਿੰਗ, ਡਰੱਗ, ਕਬੱਡੀ ਦੇ ਡਰਾਬੈਕ ਕਹਿ ਲਓ, ਕਬੱਡੀ ਦੀਆਂ ਜਿਹੜੀਆਂ ਊਣਤਾਈਆਂ ਕਹਿ ਲਓ, ਜਿਹੜੀ ਮੇਨ ਤੌਰ ਤੇ ਡਰੱਗ ਜਾਂ ਫਿਰ ਜਾਂ ਕਹਿੰਦੇ ਆ ਜਿਹੜੀ ਮੈਚ ਫਿਕਸਿੰਗ ਹੁੰਦੀ ਹੈ ਪੇਂਡੂ ਲੈਵਲ ਦੇ ਮੈਚਾਂ ਦੇ ਵਿੱਚ ਜਿਹੜੀ ਮੋਸਟਲੀ ਮੰਨੀ ਜਾਂਦੀ ਹੈ, ਉਹਦਾ ਫਿਰ ਕੀ ਤੁਸੀਂ ਮੰਨਦੇ ਹੋ, ਖਿਡਾਰੀ ਕਿਉਂ ਕਰਦੇ ਨੇ ਜਾਂ ਉਹਦੀ ਲੋੜ ਕਿਉਂ
ਹਾਂਜੀ, ਡਰੱਗ, ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਹਾਂਜੀ ਹਾਂਜੀ। ਅੱਜ ਜੀ ਅਸੀਂ ਹਾਕਮ ਸਿੰਘ ਦੇ ਵਾਲੇ ਟੂਰਨਾਮੈਂਟ ਤੇ ਪਹੁੰਚੇ ਹਾਂ, ਇੱਥੇ ਕੋਈ 40 ਟੀਮਾਂ ਪਿੰਡ ਬਾਹਰ ਦੀਆਂ ਪਹੁੰਚੀਆਂ, ਉਹਨਾਂ ਦੇ ਵਿੱਚੋਂ ਦੋ ਟੀਮਾਂ ਨੇ ਪ੍ਰਾਈਜ਼ ਲੈ ਕੇ ਜਾਣਾ, ਵਿਨਰ ਹੋਣਾ।
ਹੂੰ ਵਿਨਰ ਹੋਣਾ, ਬਿਲਕੁਲ। ਹੂੰ
ਬਾਕੀ ਜਿਹੜੀਆਂ 38 ਟੀਮਾਂ ਉਹ ਰਹਿ ਜਾਣੀਆਂ।
ਹੂੰ
ਉਹਨਾਂ ਨੂੰ ਕਿਉਂਕਿ ਉਹਨਾਂ ਦਾ ਜੋ ਖੁਰਾਕ ਵੀ ਖਾਣੀ ਆ, ਜੂਸ ਵੀ ਲੈਣਾ, ਗੱਡੀ ਦਾ ਕਿਰਾਇਆ ਵੀ ਦੇਣਾ, ਹੋਰ ਵੀ ਆ, ਪੱਟੀਆਂ ਦਾ ਜੋ ਵੀ ਖਰਚਾ ਹੋਣਾ, ਉਹਨਾਂ ਨੂੰ ਮਿਲ ਨਹੀਂ ਰਿਹਾ, ਉਹਨਾਂ ਦੇ ਪੱਲਿਓਂ ਪੈਣੇ ਆ ਉਹ।
ਹੂੰ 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 ਬਿਲਕੁਲ।
ਠੀਕ ਹੈ ਜੀ। ਉਹ ਦੋ ਟੀਮਾਂ ਨੇ ਲੈ ਜਾਣਾ, ਉਹਨਾਂ ਨੂੰ ਕੁਛ ਨਹੀਂ ਬਚਣਾ, ਉਹਨਾਂ ਨੂੰ ਆਪਦੇ ਪੱਲਿਓਂ ਘਰਦਿਆਂ ਤੋਂ ਲੈਣਾ ਪਵੇ ਚਾਹੇ ਕੁਛ ਵੀ ਕਰਨਾ ਪਵੇ, ਉਹਨਾਂ ਨੂੰ ਕਰਨਾ ਪੈਂਦਾ। ਉਹਦਾ ਕਰਕੇ ਫਿਰ ਇਹ ਪਲੇਅਰ ਜੋ ਵੀ ਮਾੜਾ ਮੋਟਾ ਡਰੱਗ ਕਰਦੇ ਆ, ਸੁਣਦੇ ਆ ਆਪਾਂ ਵੀ ਉਹਦਾ ਕਰਕੇ ਡਰੱਗ ਕਰਦੇ ਆ, ਕਿਉਂਕਿ ਵੀ ਜਿੱਤਿਆ ਜਾਵੇ ਮੈਚ, ਸਾਨੂੰ ਘਾਟਾ ਨਾ ਪਵੇ। ਡੇਲੀ ਦਾ ਇੱਕ ਟੀਮ ਦਾ ਘੱਟੋ ਘੱਟ 3-4 ਹਜ਼ਾਰ ਰੁਪਇਆ ਖਰਚਾ, ਜਿਹੜਾ ਕਿ ਉਹਨਾਂ ਨੂੰ ਪੂਰਾ ਪਾ ਨਹੀਂ ਰਿਹਾ, ਤੇ ਉਹਦਾ ਕਰਕੇ ਕਬੱਡੀ ਥੱਲੇ ਜਾ ਰਹੀ ਹੈ ਤਾਂ ਜਾਣ ਦੇ ਵਿੱਚ।
ਨਹੀਂ ਅਜਮੇਰ, ਵੈਸੇ ਤਾਂ ਜਿਹੜੇ ਆਮ ਲੋਕਾਂ ਦੇ ਵਿੱਚ ਤਾਂ ਇਹੀ ਗੱਲ ਕਹੀ ਜਾ ਰਹੀ ਹੈ ਕਿ ਕਬੱਡੀ ਉੱਪਰ ਨੂੰ ਜਾ ਰਹੀ ਹੈ, ਕਬੱਡੀ 'ਚ ਪੈਸਾ ਆ ਰਿਹਾ, ਤੇ ਫਿਰ ਤੁਸੀਂ ਇਹ ਗੱਲ ਨੂੰ ਕਿਉਂ?
ਕਿਉਂਕਿ ਜਿਹੜੇ ਲੋਕ ਲਾਈਨ ਦੇ ਨਾਲ ਜੁੜੇ ਆ ਆਪਾਂ, ਉਹਨੂੰ ਉਹਦੀ ਲਾਈਨ ਦਾ ਹੀ ਪਤਾ ਆਪਾਂ, ਕਿਉਂਕਿ ਬਚਪਨ ਤੋਂ ਮੈਂ ਛੋਟਾ ਜਿਹਾ ਹੁੰਦਾ, ਜਾਣੀ ਕਿ ਤੀਜੀ ਕਲਾਸ ਤੋਂ ਮੈਂ ਕਬੱਡੀ ਦੇ ਨਾਲ ਜੁੜਿਆ, ਬਹੁਤ ਨਿੱਕਾ ਸੀਗਾ, ਤੇ ਅੱਜ ਤੱਕ ਜਾਣੀ ਕਿ ਮੈਂ ਜੋ ਕੁਝ ਦੇਖਦਾ ਕਬੱਡੀ ਨੂੰ, ਜਾਣੀ ਕਿ ਉਤਲੇ ਲੈਵਲ ਦੇ ਪਲੇਅਰ ਆ ਉਹ ਤਾਂ ਥੋੜੇ ਹੀ ਹੁੰਦੇ ਆ, ਪਰ ਜਿਹੜੇ ਥੱਲੇ ਵਾਲੇ ਲੈਵਲ ਦੇ ਪਲੇਅਰ ਆ ਉਹਨਾਂ ਨੂੰ ਤਾਂ ਬਹੁਤ ਜਾਣੀ ਕਿ ਲਾਸ ਹੋ ਰਿਹਾ, ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ, ਨੁਕਸਾਨ ਹੋ ਰਿਹਾ ਉਹਨਾਂ ਦੇ, ਸੱਟਾਂ ਵੱਜ ਜਾਂਦੀਆਂ, ਹੋਰ ਹੋ ਜਾਂਦਾ, ਕੋਈ ਖੁਰਾਕ ਦਾ ਸਾਧਨ ਨਹੀਂ।
ਜੀ।
ਜਿਹੜੇ 95% ਪਲੇਅਰ ਆ ਜਿਹੜੇ ਮੀਡੀਅਮ ਘਰੋਂ ਆਮ ਲਾਈਫ ਦੇ ਵਿੱਚ, ਤੇ 5% ਪਲੇਅਰ ਆ ਜਿਹੜੇ ਘਰਾਂ ਤੋਂ ਵਧੀਆ, ਜਾਣੀ ਕਿ ਆਪਦੀ ਖੁਰਾਕ ਆਪ ਖਾ ਸਕਦੇ ਆ। ਕੋਈ ਗੌਰਮੈਂਟ ਨਹੀਂ, ਕੋਈ ਨੌਕਰੀ ਨਹੀਂ ਕਿਸੇ ਪਲੇਅਰ ਨੂੰ, ਕੋਈ ਪਲੇਅਰ ਦੀ ਸੁਣਵਾਈ ਨਹੀਂ ਇੱਥੇ, ਕੋਈ ਫੈਡਰੇਸ਼ਨ ਆਪਦਾ ਕੁਝ ਕਰੀ ਜਾਂਦੇ ਆ, ਕੋਈ ਕੁਝ ਕਰੀ ਜਾਂਦਾ, ਪਲੇਅਰ ਤੇ ਕਾਨੂੰਨ ਲਾਗੂ ਹੋਈ ਜਾਂਦਾ, ਪਲੇਅਰ ਦਾ ਕਿਸੇ ਤੇ ਕੋਈ ਕਾਨੂੰਨ ਲਾਗੂ ਨਹੀਂ ਹੋ ਰਿਹਾ।
ਹੂੰ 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 ਅਜਮੇਰ, ਫਿਰ ਕੀ ਸੋਚਦੇ ਹੋ, ਫਿਰ ਇਹਦਾ ਹੱਲ ਕੀ ਹੈ? ਇਹਨਾਂ ਚੀਜ਼ਾਂ ਦਾ ਹੱਲ ਕੀ ਹੈ? ਜੇ ਪਲੇਅਰ ਨੂੰ ਜਿਹੜੀ ਹੁਣ ਦੀ ਕਬੱਡੀ ਦੇ ਵਿੱਚ ਜੇ ਆਪਾਂ ਦੇਖ ਰਹੇ ਹਾਂ ਵੀ ਉਹਨਾਂ ਨੂੰ ਘਾਟੇ ਹੀ ਪੈ ਰਹੇ ਨੇ ਕਬੱਡੀ, ਫਿਰ ਪਲੇਅਰ ਖੇਡਦਾ ਕਿਉਂ ਹੈ? ਫਿਰ ਪਲੇਅਰ ਇਹ ਕਬੱਡੀ ਹੈ ਜਿਹੜੀ ਇਹਨੂੰ ਇੰਨਾ ਇਹ ਮਕਬੂਲੀਅਤ ਕਿਉਂ ਹਾਸਲ ਕਰ ਰਹੀ ਹੈ?
ਖੇਡਦੇ ਤਾਂ ਐਂ ਜੀ, ਆਪਣੀ ਇਹ ਮਾਂ ਖੇਡ ਕਬੱਡੀ ਆ, ਕੋਈ ਵੀ ਬਚਪਨ ਦੇ ਵਿੱਚ ਸ਼ੁਰੂ ਕਰਦਾ, ਹਰੇਕ ਬੰਦਾ ਸ਼ੌਂਕੀਆ ਤੌਰ ਤੇ ਖੇਡਦਾ। ਕਈ ਤਾਂ ਚਲੋ ਆਪਣਾ ਕੋਈ ਪੜ੍ਹਾਈ 'ਚ ਪੈ ਜਾਂਦਾ, ਕੋਈ ਕਿਧਰੇ ਕੋਈ ਕਿਧਰੇ ਚਲੇ ਜਾਂਦੇ ਆ, ਪਰ ਜਿਹੜੇ ਬੰਦੇ ਬਾਕੀ ਜ਼ਿਆਦਾ ਹੀ ਸ਼ੌਂਕੀਆ ਤੌਰ ਤੇ ਰਹਿ ਜਾਂਦੇ ਆ, ਉਹ ਟਰਾਈ ਕਰਦੇ ਆ ਖੁਰਾਕ ਖਾਣ ਦੀ, ਮਿਹਨਤ ਕਰਨ ਦੀ। ਹੋਰ ਅੱਜ ਦੇ ਯੁੱਗ ਦੇ ਪਲੇਅਰ ਬਹੁਤ ਤਰੱਕੀ ਕਰ ਰਹੇ ਆ, ਕਬੱਡੀ ਦੇ ਪਲੇਅਰ ਵੀ, ਜਿਨ੍ਹਾਂ ਨੂੰ ਬਹੁਤ ਪੈਸਾ ਵੀ ਬਣ ਰਿਹਾ, ਬਹੁਤ ਵਧੀਆ ਉਹ ਹੋ ਰਿਹਾ। ਉਹਨਾਂ ਨੂੰ ਸੋਚ ਕੇ ਖੇਡਣਾ ਤਾਂ ਸ਼ੁਰੂ ਕਰ ਲੈਂਦੇ ਆ, ਪਰ ਉਹਨਾਂ ਵਾਲੀਆਂ ਨਾ ਤਾਂ ਖੁਰਾਕਾਂ ਖਾਧੀਆਂ ਜਾਂਦੀਆਂ, ਨਾ ਉਹਨਾਂ ਵਾਲੀ ਮਿਹਨਤ ਹੁੰਦੀ ਆ, ਉਹਨਾਂ ਵਾਲਾ ਤਾਂ ਕੁਝ ਵੀ ਨਹੀਂ ਹੁੰਦਾ, ਪਰ ਸੁਪਨਾ ਜ਼ਰੂਰ ਹੁੰਦਾ ਵੀ ਮੈਂ ਉੱਥੇ ਪਹੁੰਚਾਂ, ਜਾਂ ਅੱਜ ਦਾ ਪਾਲਾ ਲਾ ਲਓ ਜਾਂ ਖੁਸ਼ੀ ਲਾ ਲਓ, ਜੋ ਵੀ ਵਧੀਆ ਪਲੇਅਰ ਅੱਜ ਦੇ ਟਾਈਮ ਦੇ, ਪਰ ਉਹਨਾਂ ਵਾਲੀਆਂ ਖੁਰਾਕਾਂ ਤੇ ਉਹਨਾਂ ਵਾਲੀ ਮਿਹਨਤ ਵੀ ਨਹੀਂ ਹੋ ਰਹੀ ਤੇ ਨਾ ਹੀ ਉਹਨਾਂ ਨੂੰ ਘਰੋਂ ਮਿਲ ਰਿਹਾ ਇਹ ਚੀਜ਼। ਪਰ ਸੁਪਨਾ ਜ਼ਰੂਰ ਹੁੰਦਾ ਵੀ ਮੈਂ ਪਾਲਾ ਬਣਾ, ਖੁਸ਼ੀ ਬਣਾ ਜਾਂ ਕੋਈ ਪਲੇਅਰ ਲੁੱਦੜ ਬਣਾ, ਉਹ ਦਾ ਕਰਕੇ ਤੇ ਪਰ ਉਹ ਤਾਂ ਪਹੁੰਚਿਆ ਨਹੀਂ ਜਾਂਦਾ ਉਹਨਾਂ ਤੋਂ, ਪਹੁੰਚ ਨਹੀਂ ਸਕਦੇ।
ਅਜਮੇਰ, ਜਿੰਨੀ ਇੱਕ ਗੱਲ ਮੈਂ ਤੁਹਾਡੇ ਨਾਲ ਕਰ ਰਿਹਾ, ਮੈਨੂੰ ਤਾਂ ਇਹੀ ਲੱਗ ਰਿਹਾ ਕਿ ਅਜਮੇਰ ਤਾਂ ਕਬੱਡੀ ਦੇ ਨਾਲ ਭਾਵੇਂ ਜ਼ਿਆਦਾ ਜੁੜਿਆ ਹੋਇਆ ਕਾਫੀ ਟਾਈਮ ਤੋਂ, ਪਰ ਉਹ ਮੈਨੂੰ ਲੱਗਦਾ ਨਹੀਂ ਕਿ ਉਹਨੇ ਕਬੱਡੀ ਨੇ ਉਹਦੀ ਜ਼ਿੰਦਗੀ ਨੂੰ ਸੈੱਟ ਕਰਨ 'ਚ ਉਹਦੀ ਕੋਈ ਸਹਾਇਤਾ ਕੀਤੀ ਹੈ। ਮੇਰੀ ਗੱਲ ਠੀਕ ਹੈ?
ਹਾਂਜੀ, ਠੀਕ ਹੈ ਜੀ। ਵੈਸੇ ਮੈਂ ਕਬੱਡੀ ਜਿੰਨਾ ਕੁ ਪ੍ਰਮਾਤਮਾ ਦੇ ਤੌਰ ਤੇ ਮੈਂ ਵਧੀਆ ਜਾਣੀ ਕਿ ਖੇਡਿਆ, ਜਾਣੀ ਕਿ ਆਮ ਬੀ ਕਲਾਸ ਦੇ ਪਲੇਅਰਾਂ 'ਚੋਂ ਵਧੀਆ ਚ ਜਾਣੀ ਕਿ ਆਪਣੀ ਫਾਰਮੈਸ ਰਹੀ ਆ, ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ। ਉਸ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਮੇਰੀ ਪਹਿਲਾਂ ਸਥਿਤੀ ਸੀ, ਉਸ ਹਿਸਾਬ ਨਾਲ ਤਾਂ ਕਬੱਡੀ ਨੇ ਮੈਨੂੰ ਬਹੁਤ ਬਦਲਿਆ। ਪਰ ਅੱਜ ਦੀ ਜਿਹੜੀ ਲਾਈਫ ਆ, ਅੱਜ ਦੀ ਲਾਈਫ ਦੇ ਹਿਸਾਬ ਨਾਲ ਹਲੇ ਵੀ ਜਾਣੀ ਕਿ ਲਾਈਫ ਆਪ ਸੈੱਟ ਆ, ਉਹਨੂੰ ਆਪਾਂ ਕਬੱਡੀ ਤੌਰ ਤੇ ਸੈਟਲ ਨਹੀਂ ਪਾ ਪਾਏ, ਤੇ ਜਾਣੀ ਕਿ ਆਪਦੇ ਤੌਰ ਤੇ ਆ ਵੀ ਕਬੱਡੀ ਨੇ ਉੱਥੋਂ ਤਾਈਂ ਪਹੁੰਚਾਇਆ ਨਹੀਂ ਵੀ ਆਪਾਂ ਆਪਦੀ ਜ਼ਿੰਦਗੀ
ਅਗਲੀ ਜ਼ਿੰਦਗੀ ਤੁਹਾਡੀ ਸਹੀ ਹੋ ਸਕੇ।
ਵੀ ਸਹੀ ਹੋ ਗਈ, ਉਹਦੇ ਹਲੇ ਟੈਨਸ਼ਨ ਹੀ ਆ। ਤੇ ਜਾਂ ਆਪਦੇ ਤੌਰ ਤੇ ਆਪਾਂ ਕੁਝ ਵੀ ਕਰ ਲੈਂਦੇ ਹਾਂ, ਹੋਰ ਬਿਜ਼ਨਸ ਕਰ ਲੈਂਦੇ ਹਾਂ ਜਾਂ ਕੁਝ ਕਰ ਲੈਂਦੇ ਹਾਂ, ਉਹ ਤਾਂ ਪ੍ਰਮਾਤਮਾ ਦੇ ਰੰਗ ਆ। ਪਰ ਕਬੱਡੀ ਨੇ ਖੇਡ ਕੇ, ਇੰਨੀ ਕਬੱਡੀ ਵੀ ਖੇਡ ਕੇ ਪਰ ਸੰਤੁਸ਼ਟੀ ਨਹੀਂ ਹੋਈ ਵੀ ਆਪਾਂ ਯਾਰ ਸਹੀ ਮੰਜ਼ਿਲ ਤੇ ਪਹੁੰਚ ਗਏ ਜਾਂ ਇੰਨੀ ਵਧੀਆ ਕਬੱਡੀ ਖੇਡੀ ਆ ਜਾਂ ਲੋਕ ਆਪਾਂ ਨੂੰ ਯਾਦ ਕਰਦੇ ਆ। ਪਰ ਨਾਂ ਦੇ ਨਾਲ ਨਾਲ, ਨਾਂ ਦਾ ਸੁੱਖ ਤਾਂ ਬਹੁਤ ਆ, ਦੁਨੀਆ ਬਹੁਤ ਜਾਣਦੀ ਆ, ਤੇ ਨਾਂ ਦੇ ਨਾਲ ਨਾਲ ਔਖਾ ਵੀ ਬਹੁਤ, ਬੰਦੇ ਨੂੰ ਆਪਦਾ ਬਤੀਤ ਕਰਨੀ ਜ਼ਿੰਦਗੀ ਬਹੁਤ ਔਖੀ।
ਹੂੰ ਹੂੰ ਜੀ ਜੀ। ਅਜਮੇਰ, ਫਿਰ ਕਿਹੋ ਜਿਹੇ ਚੇਂਜਸ, ਕਿਹੋ ਜਿਹੇ ਬਦਲਾਅ ਤੁਸੀਂ ਚਾਹੁੰਦੇ ਹੋ ਕਬੱਡੀ 'ਚ ਜਿਹੜੇ ਆ ਜਾਣ ਤੇ ਤੁਹਾਡੇ ਮੁਤਾਬਕ ਕਬੱਡੀ ਜਿਹੜੀ ਵਧੀਆ ਹੋ ਜਾਊਗੀ?
ਇਹ ਇਹੀ ਆ ਵੀ ਜੇ ਵਧੀਆ ਪ੍ਰਮੋਟਰ ਬਾਹਰਲੇ ਜਾਂ ਸਰਕਾਰਾਂ ਆਪਣੀਆਂ, ਜੇ ਹੁਣ ਵੀ ਅੱਜ 5000 ਮੁੰਡਾ ਰੱਖਦੇ ਆ, ਕੋਈ ਭਰਤੀ ਕਰਦੇ ਆ ਜਾਂ ਕੋਈ ਬਿਜਲੀ ਬੋਰਡ ਆ ਜਾਂ ਕੋਈ ਪੰਜਾਬ ਪੁਲਿਸ ਆ ਜਾਂ ਕੋਈ ਵੀ ਆ, ਉਹਦੇ 'ਚ ਹਰ ਸਾਲ 500 ਮੁੰਡਾ ਕਬੱਡੀ ਨੂੰ ਪਹਿਲ ਦੇਣ, ਉਹ ਨਾ ਨਸ਼ਾ ਕਰਨ, ਨਾ ਕੋਈ ਗਲਤ ਕੰਮ ਕਰਨ, ਉਹਨਾਂ ਨੂੰ ਕਿਉਂਕਿ ਆਪਦੀ ਮਿਹਨਤ ਕਰਨ, ਖੁਰਾਕ ਖਾਣ, ਜਦੋਂ ਕਬੱਡੀ ਛੱਡਣੀ ਆ ਛੱਡ ਸਕਦੇ ਆ।
ਹੂੰ ਹੂੰ
ਅੱਜ ਕੋਈ ਬੰਦਾ ਤਕੜਾ ਅੱਜ 10 ਲੱਖ ਰੁਪਇਆ ਬਣਾਉਂਦਾ, ਕੱਲ ਨੂੰ ਉਹ ਕਬੱਡੀ ਛੱਡਦਾ, ਉਹਦੇ ਕੋਲੇ ਕੁਛ ਨਹੀਂ।
ਹੂੰ ਠੀਕ।
ਠੀਕ ਹੈ ਜੀ।
ਠੀਕ।
ਜੇ ਸਰਕਾਰਾਂ ਚਾਹਣ, ਕਲੱਬਾਂ ਚਾਹਣ, ਬਾਹਰਲੇ ਬੰਦੇ ਵੀ ਮੰਨ ਲਓ 50% ਤੋਂ ਉੱਤੇ ਪਲੇਅਰ ਆ ਜਿਹੜੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ ਜਾਂ ਸੈਟਲ ਕਰੇ ਜਾਣਗੇ। ਤੇ ਹੁਣ ਬਾਹਰ ਵੀਜ਼ੇ ਲੱਗਦੇ ਹੀ ਉਹ, ਪਰ ਜੇ ਬੰਦਾ ਰਹਿੰਦਾ ਤਾਂ ਵੀ ਨਹੀਂ ਲੋਟ ਆਉਂਦਾ। ਜੇ ਨਹੀਂ ਰਹਿੰਦਾ ਤਾਂ ਉਹਦੀ ਜ਼ਿੰਦਗੀ ਫਿਰ ਅਗਲਾ ਕਹਿੰਦਾ ਤੂੰ ਰਿਹਾ ਕਿਉਂ ਨਹੀਂ?
ਜਿਹੜੇ
ਵੀ ਜਦੋਂ ਤੂੰ ਕੈਨੇਡਾ ਗਿਆ ਸੀ ਤੂੰ ਰਿਹਾ ਕਿਉਂ ਨਹੀਂ, ਸਾਨੂੰ ਵੀ ਮਾਰ ਤਾਂ ਆਪ ਵੀ ਮਰ ਗਿਆ।
ਹੂੰ ਹੂੰ
ਠੀਕ ਹੈ ਜੀ। ਤੇ ਉਹਨਾਂ ਦਾ ਕਰਕੇ ਉਹਨਾਂ ਨੂੰ ਬਹੁਤ ਸਮੱਸਿਆ ਆ ਰਹੀਆਂ, ਕਿਉਂਕਿ ਬਾਅਦ ਚ ਪਲੇਅਰ ਦੀ ਕੋਈ ਸੁਣਵਾਈ ਨਹੀਂ। ਕੋਈ ਇੱਕ ਟੂਰ ਲਾਇਆ, ਕੋਈ ਪੰਜ ਲਾਇਆ, ਕੋਈ ਸੱਤ ਲਾਇਆ, ਪਰ ਉਹਦੀ ਲਾਈਫ ਦਾ ਬਦਲਾਅ ਤਾਂ ਕੋਈ ਨਹੀਂ ਹੋਇਆ ਉਹਦੇ ਵਿੱਚ।
ਜੀ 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 ਅਜਮੇਰ, ਫਿਰ ਹੁਣ ਕਬੱਡੀ ਤੁਹਾਡੀ ਚੱਲ ਰਹੀ ਹੈ? ਹੁਣ ਛੱਡਣ
ਹਾਂਜੀ, ਮੈਂ ਪਿਛਲੇ 2 ਸਾਲਾਂ ਤੋਂ ਗੈਪ ਸੀਗਾ ਮੇਰਾ, ਸੱਟਾਂ ਦਾ ਬਹੁਤ ਵੱਡਾ ਹੋਇਆ, ਘਾਟਾ ਪਿਆ ਉਹਦਾ ਕਰਕੇ। ਤੇ ਹੁਣ ਮੈਂ ਦੁਬਾਰਾ ਜਾਣੀ ਕਿ ਆਪਣੇ ਫਰੈਂਡ ਆ, ਵਧੀਆ ਫਰੈਂਡ ਸਰਕਲ ਆ, ਉਹਨਾਂ ਦੀ ਸਹਾਇਤਾ ਦੇ ਨਾਲ ਜਾਂ ਸਹਿਯੋਗ ਦੇ ਨਾਲ ਜਾਂ ਉਹਨਾਂ ਦੇ ਪਿਆਰ ਦੇ ਨਾਲ ਆਪਾਂ ਇੱਕ ਦੁਬਾਰਾ ਸਟਾਰਟ ਕਰ ਰਹੇ ਹਾਂ ਕਬੱਡੀ। ਜੇ ਪ੍ਰਮਾਤਮਾ ਚਾਹੇ ਤਾਂ ਸ਼ਾਇਦ ਉਹਨਾਂ ਬੁਲੰਦੀਆਂ ਤੇ ਆਪਾਂ ਦੁਬਾਰਾ ਫੇਰ ਪਹੁੰਚ ਸਕੀਏ।
ਜੀ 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 ਅਜਮੇਰ, ਕੋਈ ਹੋਰ ਇਹੋ ਜਿਹੀ ਗੱਲ ਜਿਹੜੀ ਤੁਸੀਂ ਸਾਡੇ ਦਰਸ਼ਕ ਵੀਰਾਂ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਜਿਹੜੀ ਤੁਹਾਡੇ ਦਿਲ 'ਚ ਹੋਵੇ, ਜਾਂ ਪੂਰੀ ਦੁਨੀਆ ਨੂੰ kabaddi365.com ਦੇ ਜ਼ਰੀਏ ਦੱਸਣਾ ਚਾਹੁੰਦੇ ਹੋ?
ਬਸ ਇਹੀ ਹੈ ਜੀ, ਕਬੱਡੀ ਦੀ ਜਿੰਨੀ ਕੁ ਵਧੀਆ ਸਹਾਇਤਾ ਹੋਈ ਜਾਵੇ ਜਾਂ ਟੂਰਨਾਮੈਂਟ ਕਰਾਉਂਦੇ ਆ, ਕੁਝ ਵੀ ਕਰਾਉਂਦੇ ਆ ਆਪਾਂ, ਉਹ ਟੂਰਨਾਮੈਂਟ ਘੱਟ ਕਰਾ ਲਓ, ਪਰ ਉਹ ਜਿਹੜੇ ਆਪਣੇ ਪਿੰਡ ਦੇ ਪਲੇਅਰ ਆ ਜਾਂ ਕੋਈ ਆਪਣੇ ਜ਼ਿਲ੍ਹੇ ਦੇ ਪਲੇਅਰ ਆ ਜਾਂ ਕੋਈ ਪੰਜਾਬ ਦੇ, ਉਹਨਾਂ ਦੀ ਹੈਲਪ ਕਰੋ ਜਾਂ ਵਧੀਆ ਉਹਨਾਂ ਨੂੰ ਢੰਗ ਨਾਲ ਸਲਾਹ ਦਿਓ, ਵਧੀਆ ਉਹਨਾਂ ਦੀ ਉਹ ਕਰੋ। ਠੀਕ ਆ, ਆਪਾਂ ਟੂਰਨਾਮੈਂਟ ਤੇ ਜਾਂਦੇ ਆ, ਪਿੰਡ ਤਾਂ ਆਪਾਂ ਉਹਨਾਂ ਨੂੰ ਬੁਲਾਉਂਦੇ ਨਹੀਂ ਪਲੇਅਰਾਂ ਨੂੰ, ਬਾਹਰ ਆਪਾਂ ਤਾੜੀਆਂ ਮਾਰਦੇ ਹਾਂ, ਸਾਡੇ ਪਿੰਡ ਦੀ ਟੀਮ ਖੇਡਦੀ ਆ। ਖੇਡੂ ਤਾਂ ਤਾਂ ਹੀ ਜੇ ਉਹ ਕੁਝ ਖਾਣਗੇ, ਖੁਰਾਕ ਖਾਣਗੇ, ਜਾਂ ਉਹਨਾਂ ਨੂੰ ਸਹਿਯੋਗ ਦੇਵਾਂਗੇ, ਜਾਂ ਕੋਈ ਹੋਰ ਆ। ਕੋਈ ਘਰਾਂ ਤੋਂ ਗਰੀਬ ਆ, ਕੋਈ ਮਜ਼੍ਹਬੀ ਸਿੱਖਾਂ ਦਾ ਮੁੰਡਾ, ਕੋਈ ਕਿੱਦਾਂ ਦਾ, ਪਰ ਉਹਨੂੰ ਸਹਿਯੋਗ ਨਹੀਂ ਮਿਲ ਰਿਹਾ, ਉਹਨਾਂ ਦੀ ਜ਼ਿੰਦਗੀ ਆਉਣ ਵਾਲਾ ਸਮਾਂ ਬਹੁਤ ਭਵਿੱਖ ਧੁੰਦਲਾ ਹੁੰਦਾ ਜਾ ਰਿਹਾ।
ਜੀ ਜੀ ਅਜਮੇਰ, ਤੁਸੀਂ kabaddi365.com ਨਾਲ ਗੱਲ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, ਇਹ ਸਨ Ajmer Jalal, ਜਿਨ੍ਹਾਂ ਨੇ ਮੇਰੇ ਖਿਆਲ ਦੇ ਵਿੱਚ ਖਿਡਾਰੀਆਂ ਦੇ ਦੁੱਖਾਂ ਨੂੰ ਕਾਫੀ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਇਸੇ ਤਰ੍ਹਾਂ ਅਸੀਂ ਤੁਹਾਨੂੰ ਕਬੱਡੀ ਦੀ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਦੇ ਨਾਲ ਮਿਲਾਉਂਦੇ ਰਹਿਣਾ। ਬਣੇ ਰਹੋ kabaddi365.com ਤੇ।